ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਵੈਦ ਸਵਾਮੀ ਆਤਮੋਦਰਸ਼ਨ, ਗੁਰੂ ਰਾਮਦਾਸ ਆਯੁਰਵੇਦਾ ਮੋਗਾ ਤੋਂ ਅੱਜ ਡਾਕਟਰ Mukesh kochar ਜੀ ਕੋਲ Neurotherapy ਸੈਂਟਰ ਵਿੱਚ ਪਹੁੰਚੇ ਹਾਂ ਤੇ ਇਹਨਾਂ ਨੂੰ ਸਵਾਲ ਕਰਦੇ ਹਾਂ ਕਿ ਜੋ ਗ੍ਰੰਥਾਂ ਦੇ ਵਿੱਚ ਵਾਤ, ਪਿੱਤ, ਕਫ ਬਾਰੇ ਲਿਖਿਆ ਗਿਆ ਹੈ, ਉਹਨਾਂ ਦਾ ਸਮਾਧਾਨ ਬਾਰੇ ਲਿਖਿਆ ਗਿਆ ਹੈ, ਉਹਨਾਂ ਦਾ Neurotherapy ਦੇ ਵਿੱਚ ਕਿਵੇਂ ਸਮਾਧਾਨ ਹੈ, ਉਹ ਅੱਜ ਡਾਕਟਰ ਸਾਹਿਬ ਨੂੰ ਸਵਾਲ ਕਰਦੇ ਹਾਂ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਡਾਕਟਰ ਸਾਹਿਬ, ਅੱਜ 100 ਦੇ ਵਿੱਚੋਂ 70-80 ਲੋਕ ਜਿਹੜੇ ਨੇ ਉਹ ਐਸਿਡ ਦੇ ਨਾਲ ਪ੍ਰਭਾਵਿਤ ਨੇ। ਐਸਿਡ ਰੋਗ ਜਿਹੜਾ ਹੈ ਬਹੁਤ ਜ਼ਿਆਦਾ ਪਰੇਸ਼ਾਨ ਕਰ ਰਿਹਾ ਲੋਕਾਂ ਨੂੰ। ਇਹਦਾ ਆਪਾਂ Neurotherapy ਦੇ ਵਿੱਚ ਕਿਸ ਤਰ੍ਹਾਂ ਹੱਲ ਕਰ ਸਕਦੇ ਹਾਂ, ਉਹਦੇ ਤੇ ਥੋੜਾ ਚਾਨਣਾ ਪਾਓ।
Neurotherapy ਦੇ ਜਨਮਦਾਤਾ ਡਾਕਟਰ ਲਾਜਪਤ ਰਾਏ ਮਹਿਰਾ ਜੀ, ਜਿਨ੍ਹਾਂ ਨੇ 50 ਤੋਂ 60% ਜਿਹੜੇ ਰੋਗਾਂ ਦਾ ਇਲਾਜ ਕੀਤਾ ਔਰ ਇਹ ਲੱਖਾਂ ਹੀ ਲੋਕ ਪੂਰੇ ਦੇਸ਼ ਭਰ ਵਿੱਚ ਜੋ ਇਲਾਜ ਕਰਾ ਰਹੇ ਨੇ, ਉਹਨਾਂ ਨੇ ਇੱਕੋ ਚੀਜ਼ ਦਾ ਅਧਿਐਨ ਦੇ ਵਿੱਚ ਪਾਇਆ ਕਿ ਅਗਰ ਤੁਹਾਡਾ ਐਸਿਡ ਔਰ ਅਲਕਲਾਈਨ ਅਨਬੈਲੈਂਸ ਹੈ ਤਾਂ ਤੁਹਾਨੂੰ ਰੋਗ ਲੱਗਣਗੇ। ਅਗਰ ਤੁਹਾਡਾ ਐਸਿਡ ਠੀਕ ਹੈ, ਅਲਕਲਾਈਨ ਦਾ ਨਿਊਟਰਲ ਹੈ, ਤਾਂ ਤੁਹਾਨੂੰ ਰੋਗ ਨਹੀਂ ਹੋਣਗੇ।
ਵੈਰੀ ਗੁੱਡ, ਬਹੁਤ
ਆਯੁਰਵੈਦ ਤੁਹਾਡਾ ਕਹਿੰਦਾ ਹੈ ਵਾਤ, ਪਿੱਤ ਔਰ ਕਫ, ਇਹ ਤਿੰਨ ਚੀਜ਼ਾਂ ਨੂੰ ਮੰਨਦਾ। ਵਾਤ ਮਤਲਬ ਵਾਇਵਾਦੀ, ਐਸਿਡ ਲੈਵਲ ਵੱਧ ਜਾਣਾ। ਸਾਡਾ ਸਰੀਰ 70% ਪਾਣੀ ਦਾ ਬਣਿਆ ਤੇ ਵੈਦ ਜੀ 70% ਦੀ ਜੇ ਆਪਾਂ ਗੱਲ ਕਰੀਏ ਤਾਂ ਜੇ ਉਹ ਤੁਹਾਡਾ ਬਾਡੀ 'ਚ ਐਸਿਡ ਲੈਵਲ ਵੱਧ ਗਿਆ ਤਾਂ 70% ਪਾਣੀ ਜਿਹੜਾ ਉਹ ਤੇਜ਼ਾਬੀ ਹੋ ਗਿਆ। ਹੁਣ ਜਦੋਂ ਪਾਣੀ ਤੇਜ਼ਾਬੀ ਹੋ ਗਿਆ ਤਾਂ ਸਾਡਾ ਸਰੀਰ ਦੇ ਅੰਦਰ ਰੋਗ ਆਟੋਮੈਟਿਕਲੀ ਵਧਣਗੇ। ਹੁਣ ਜਦੋਂ ਰੋਗ ਵਧਣਗੇ ਤਾਂ ਐਸਿਡ ਨਾਲ ਰੋਗ ਕੀ ਹੋਣਗੇ? ਇੱਕ ਲਾਈਨ ਖਿੱਚ ਲਓ, ਮੇਰੇ ਗੁਰੂ ਜੀ ਕਹਿੰਦੇ ਸੀ, ਇੱਕ ਪਾਸੇ ਲਿਖ ਲਓ ਐਸਿਡਿਕ, ਇੱਕ ਪਾਸੇ ਲਿਖ ਲਓ ਅਲਕਲਾਈਨ। ਐਸਿਡ ਦੇ ਵਿੱਚ ਕਨਸਟੀਪੇਸ਼ਨ ਹੋਏਗੀ, ਅਲਕਲੀ ਵੱਧ ਗਿਆ ਤਾਂ ਲੂਜ਼ ਮੋਸ਼ਨ ਹੋਏਗੀ। ਐਸਿਡ ਵੱਧ ਗਿਆ ਤਾਂ ਸਟ੍ਰੈਸ, ਡਿਪਰੈਸ਼ਨ ਹੋਊਗਾ। ਅਲਕਲਾਈਨ ਤੁਹਾਡਾ ਨਿਊਟਰਲ ਹੈ, ਜ਼ਿਆਦਾ ਹੈ ਤਾਂ ਤੁਹਾਡਾ ਹੈਪੀਨੈਸ ਹੋਏਗੀ। ਐਸਿਡਿਕ ਤੁਹਾਡਾ ਜ਼ਿਆਦਾ, ਐਕਨੇ, ਪਿੰਪਲਸ ਹੋਣਗੇ। ਅਲਕਲਾਈਨ ਤੁਹਾਡਾ ਜ਼ਿਆਦਾ ਹੈਗਾ ਤਾਂ ਤੁਹਾਡੀ ਬਾਡੀ ਜਿਹੜੀ ਹੈ ਸਕਿਨ ਉਹ ਟਾਈਟ ਰਹੇਗੀ। ਐਸਿਡ ਹੈ ਤਾਂ ਸਕਿਨ ਲੂਜ਼ ਹੋਏਗੀ, ਅਲਕਲਾਈਨ ਨਾਰਮਲ ਹੈ ਤਾਂ ਸਕਿਨ ਤੁਹਾਡੀ ਟਾਈਟ ਰਹੇਗੀ। ਇਸ ਤੋਂ ਇਲਾਵਾ ਅਗਰ ਤੁਹਾਨੂੰ ਡਿਪਰੈਸ਼ਨ ਹੈਗਾ, ਸ਼ੂਗਰ ਹੈ, ਇਹ ਐਸਿਡਿਕ ਰੋਗ ਹੈ। ਇਸੇ ਤਰ੍ਹਾਂ ਅਲਕਲਾਈਨ ਦੇ ਵਿੱਚ ਜਾਈਏ ਤਾਂ ਜਿਹੜੀ ਹੈ ਬੀਪੀ ਹਾਈ ਹੋਣਾ, ਇਹ ਵੀ ਐਸਿਡ ਅਲਕਲਾਈਨ ਰੋਗ ਹੈ ਔਰ ਬੀਪੀ ਲੋ ਹੋਣਾ ਐਸਿਡਿਕ ਰੋਗ ਹੈ। ਇਸੇ ਤਰ੍ਹਾਂ ਐਸਿਡ ਦੀ ਆਪਾਂ ਗੱਲ ਕਰੀਏ ਤਾਂ ਸਾਡੇ ਸਰੀਰ ਦੇ ਵਿੱਚ ਜਿਹੜੀ ਪਾਈਲਸ ਹੈਗੀ ਹੈ, ਜਿਹਨੂੰ ਬਵਾਸੀਰ, ਭਗੰਦਰ ਕਹਿੰਦੇ ਆ, ਇਹ ਐਸਿਡਿਕ ਰੋਗ ਹੈ। ਜਿਹੜਾ ਸੈਮੀ ਸੋਲਿਡ ਮੋਸ਼ਨ ਆਣਾ, ਲੂਜ਼ ਮੋਸ਼ਨ ਟਾਈਪ ਆਣਾ, ਠੀਕ ਹੈ, ਜਿਹਨੂੰ ਪੰਜਾਬੀ ਦੇ ਵਿੱਚ ਸੰਗ੍ਰਹਿਣੀ ਕਹਿੰਦੇ ਆ, ਉਹ ਇੱਕ ਅਲਕਲਾਈਨ ਰੋਗ ਹੈ। ਹੁਣ ਇਹਦਾ ਪਤਾ ਕਿਵੇਂ ਲੱਗਦਾ?
ਮੇਰੇ ਪੂਜਯ ਗੁਰੂ ਡਾਕਟਰ ਲਾਜਪਤ ਰਾਏ ਮਹਿਰਾ ਨੇ ਦੱਸਿਆ ਕਿ ਖੱਬੇ ਪਾਸੇ ਰਿਬਸ ਦੇ ਥੱਲੇ ਜਿੱਥੇ ਕਿਡਨੀ ਹੁੰਦੀ ਹੈ, ਤਾਂ 70 ਤੋਂ 80% ਲੈਫਟ ਕਿਡਨੀ ਜਿਹੜੀ ਹੈ ਉਹ ਐਸਿਡ ਰਿਡਿਊਸ ਕਰਦੀ ਹੈ ਔਰ ਰਾਈਟ ਸਾਈਡ ਜਿਹੜਾ ਹੈਗਾ ਉਹ ਅਲਕਲਾਈਨ ਰੱਖਦਾ। ਇਹਨੂੰ ਚੈੱਕ ਕਰਨ ਦਾ ਤਰੀਕਾ ਦੇਖੋ ਜੀ, ਖੜੇ ਹੋ ਜਾਓ। ਜਿੱਥੇ ਤੁਹਾਡਾ ਰਿਬਸ ਆਉਂਦਾ, ਰਿਬਸ ਤੋਂ ਥੋੜਾ ਥੱਲੇ ਤਿੰਨ ਉਂਗਲਾਂ ਨੂੰ ਮਿਲਾਓ ਔਰ ਤਿੰਨ ਉਂਗਲਾਂ ਨੂੰ ਇਸ ਜਗ੍ਹਾ ਤੇ ਟੱਚ ਕਰਨਾ। ਦੇਖੋ ਤੁਹਾਡੇ ਇੱਧਰ ਦਰਦ ਜ਼ਿਆਦਾ ਕਿ ਇੱਧਰ ਦਰਦ ਜ਼ਿਆਦਾ?
ਇਸ ਪਾਸੇ।
ਇਸ ਪਾਸੇ। ਜੇ ਸੱਜੇ ਪਾਸੇ ਦਰਦ ਜ਼ਿਆਦਾ ਹੈ ਤਾਂ ਤੁਹਾਡਾ ਬਾਡੀ ਜਿਹੜੀ ਹੈ ਅਲਕਲਾਈਨ ਹੈ ਔਰ ਜੇ ਖੱਬੇ ਪਾਸੇ ਜ਼ਿਆਦਾ ਹੈ ਤਾਂ ਤੁਹਾਡੀ ਬਾਡੀ ਜਿਹੜੀ ਹੈ ਐਸਿਡਿਕ ਹੈ।
ਐਸਿਡਿਕ ਹੈ।
ਇਹ ਸਾਡੇ ਗੁਰੂ ਜੀ ਨੇ ਖੋਜ ਕੀਤੀ ਹੈ। ਹੁਣ ਇਸ ਨੂੰ ਨਿਊਟਰਲ ਕਿਵੇਂ ਕੀਤਾ ਜਾ ਸਕਦਾ? ਦੇਖੋ, ਮੰਨ ਲਓ ਇੱਕ ਇਹ ਸਕੇਲ ਹੈ, ਇਸ ਨੂੰ ਆਪਾਂ ਬਣਾਈਏ ਤਾਂ ਇਹ ਬੈਲੈਂਸ ਬਣਦਾ ਹੈ ਇਸ ਤਰ੍ਹਾਂ, ਇਹ ਬੈਲੈਂਸ ਹੁੰਦਾ। ਜੇ 7.3 ਤੋਂ ਉੱਪਰ ਚਲਾ ਗਿਆ ਤਾਂ ਐਸਿਡਿਕ ਰੋਗ ਹੈ, ਜੇ 7.45 ਤੋਂ ਉੱਪਰ ਚਲਾ ਗਿਆ ਤਾਂ ਇਹ ਅਲਕਲਾਈਨ ਰੋਗ ਹੈ। ਇਹਦਾ ਨਿਊਟਰਲ ਰਹਿਣਾ ਸਾਡੇ ਸਰੀਰ ਵਿੱਚ ਬਹੁਤ ਜ਼ਰੂਰੀ ਹੈ, ਇਹਦਾ ਬੈਲੈਂਸ, ਔਰ ਇਹ ਐਸਿਡ ਤੇ ਅਲਕਲੀ ਬੈਲੈਂਸ ਹੁੰਦਾ ਹੈ, ਇਹੀ ਸਰੀਰ ਨੂੰ ਨਿਊਟਰਲ ਕਰਦਾ ਹੈ।
ਬਿਲਕੁਲ। ਤੇ ਇਹਦੇ ਤੋਂ ਆਮ ਜਨਤਾ ਜਿਹੜੀ ਹੈ ਉਹ ਕਿਸ ਤਰ੍ਹਾਂ ਬਚ ਸਕਦੀ ਹੈ?
ਬਿਲਕੁਲ, Neurotherapy ਦੇ ਵਿੱਚ ਐਸਿਡ ਟ੍ਰੀਟਮੈਂਟ ਆਂਦਾ ਹੈ। ਇਹ ਐਸਿਡ ਟ੍ਰੀਟਮੈਂਟ ਇਸ ਤਰ੍ਹਾਂ ਦਿੱਤਾ ਜਾਂਦਾ ਖੱਬੇ ਪਾਸੇ ਔਰ ਜਿਹੜਾ ਅਲਕਲਾਈਨ ਹੈ ਉਹ ਸੱਜੇ ਪਾਸੇ ਟ੍ਰੀਟਮੈਂਟ ਦਿੱਤਾ ਜਾਂਦਾ ਹੈ। ਐਸਿਡ ਔਰ ਅਲਕਲਾਈਨ ਟ੍ਰੀਟਮੈਂਟ ਦੇ ਨਾਲ ਨਿਊਟਰਲ ਕਰਦੇ ਆ। ਦੂਜਾ, ਜੇ ਤੁਹਾਡੇ ਸਰੀਰ ਦੇ ਵਿੱਚ ਦੋਨੋਂ ਹੀ ਕਈਆਂ ਦੇ ਵੱਧ ਸਕਦੇ ਆ, ਜਾਂ ਕਹਿ ਦਈਏ ਕਿ ਤੁਹਾਨੂੰ ਹੈ ਤਾਂ ਲੂਜ਼ ਮੋਸ਼ਨ, ਬਟ ਤੁਹਾਡੀ ਬਾਡੀ ਦੇ ਵਿੱਚ ਸ਼ੂਗਰ ਹੈ, ਜਾਂ ਆਪਾਂ ਕਹਿ ਦਈਏ ਤੁਹਾਡੀ ਬਾਡੀ 'ਚ ਐਸਿਡਿਕ ਰੋਗ ਹੈ, ਇਹਦਾ ਕੀ ਕਾਰਨ ਹੁੰਦਾ? ਤਾਂ ਫਿਰ ਇਹਨੂੰ ਪਹਿਲਾਂ ਨਿਊਟਰਲ ਕਰਨਾ ਪੈਂਦਾ। ਕਿਡਨੀ ਕਲੀਅਰ ਟ੍ਰੀਟਮੈਂਟ ਆਉਂਦਾ Neurotherapy ਦਾ। ਉਹਨੂੰ ਨਿਊਟਰਲ ਕਰਕੇ ਫਿਰ ਐਸਿਡ ਜਾਂ ਅਲਕਲੀ ਟ੍ਰੀਟਮੈਂਟ ਦਿੱਤਾ ਜਾਂਦਾ।
ਇਹਦੇ ਨਾਲ ਨਾਲ ਡਾਕਟਰ ਸਾਹਿਬ, ਜਿਸ ਤਰ੍ਹਾਂ ਅੱਜ ਕੱਲ੍ਹ ਹੈ ਨਾ ਲੋਕਾਂ ਦੀਆਂ ਪਿੰਜਣੀਆਂ ਦਰਦ ਕਰਨੀਆਂ, ਲੱਤਾਂ ਦਰਦ ਕਰਨੀਆਂ, ਖਾਸ ਕਰਕੇ ਔਰਤਾਂ ਨੂੰ ਇਹ ਜ਼ਿਆਦਾ ਰੋਗ ਨੇ, ਇਹਨਾਂ ਨੂੰ ਆਪਾਂ ਕਿਹੜੇ ਪੈਮਾਨੇ 'ਚ ਲੈ ਸਕਦੇ ਹਾਂ ਵੀ ਐਸਿਡ ਹੈ ਜਾਂ ਅਲਕਲਾਈਨ ਹੈ?
ਗੁਰੂ ਜੀ ਕਹਿੰਦੇ ਹੁੰਦੇ ਸੀ ਵੀ ਪਾਣੀ ਹਮੇਸ਼ਾ ਬੈਠ ਕੇ ਪੀਣਾ ਚਾਹੀਦਾ।
ਹਾਂਜੀ।
ਜੇ ਪਾਣੀ ਬੈਠ ਕੇ ਪੀਂਦੇ ਆ ਤਾਂ ਸਾਨੂੰ ਐਸਿਡ ਅਲਕਲਾਈਨ ਦਾ ਵੀ ਨਿਊਟਰਲ ਰਹਿੰਦਾ ਹੈ, ਪਲੱਸ ਤੁਹਾਡੇ ਲੱਤਾਂ ਨੂੰ ਸਰਕੂਲੇਸ਼ਨ ਨਾਰਮਲ ਰਹਿੰਦਾ। ਮੇਰਾ ਦਾਦਾ ਜੀ ਕਹਿੰਦੇ ਸੀ, ਕਾਕਾ ਪਾਣੀ ਬਹਿ ਕੇ ਪੀ ਨਹੀਂ ਟੰਗਾਂ 'ਚ ਵੜ ਜਾਊਗਾ। ਉਹ ਟੰਗਾਂ 'ਚ ਤਾਂ ਜਾਂਦਾ ਨਹੀਂ ਸੀ। ਉਹ ਕਿਵੇਂ ਹੁੰਦਾ ਸੀ? ਪਾਣੀ ਤਾਂ ਮੂੰਹ 'ਚੋਂ ਜਾਣਾ, ਫੂਡ ਪਾਈਪ ਰਾਹੀਂ ਹੋ ਕੇ ਤੁਹਾਡੀ ਸਮਾਲ ਇੰਟੈਸਟਾਈਨ 'ਚ ਹੋ ਕੇ ਲਾਰਜ ਇੰਟੈਸਟਾਈਨ, ਲਾਰਜ ਕੋਲਨ 'ਚ ਅਬਜ਼ੌਰਬ ਹੁੰਦਾ।
ਬਿਲਕੁਲ।
ਪਰ ਜਦੋਂ ਆਪਾਂ ਪਾਣੀ, ਕੁੜੀਆਂ ਮੁੰਡੇ ਬਾਹਰੋਂ ਆਉਂਦੇ ਆ, ਉਹ ਫਰਿੱਜ ਤੇ ਰੱਖਦੇ, ਕੂਹਣੀ ਗੜਗੜ ਕਰਕੇ ਪਾਣੀ ਪੀ ਲੈਂਦੇ ਆ ਤੇ ਮੁੜ ਕੇ ਕਹਿੰਦੇ ਪਿੰਜਣੀਆਂ ਦੁਖਦੀਆਂ। ਦਾ ਕਾਰਨ ਹੁੰਦਾ ਹੈ ਵੀ ਜਦੋਂ ਪੇਟ ਵੱਲ ਨੂੰ ਤੁਹਾਡਾ ਬਲੱਡ ਸਰਕੂਲੇਸ਼ਨ ਇਨਕਰੀਜ਼ ਹੋ ਗਿਆ ਤੇ ਲੱਤਾਂ ਵੱਲ ਨੂੰ ਘਟ ਜਾਂਦਾ। ਹੁਣ ਜਦੋਂ ਲੱਤਾਂ ਨੂੰ ਸਰਕੂਲੇਸ਼ਨ ਘਟੇਗਾ, ਉਦੋਂ ਪਿੰਜਣੀਆਂ ਦੁਖਣੀਆਂ ਦੁਖਣੀਆਂ। ਦੂਜਾ ਕਾਰਨ ਹੈ, ਕਈਆਂ ਨੂੰ ਕੈਲਸ਼ੀਅਮ ਕਮੀ ਜਾਂ ਵਿਟਾਮਿਨ ਡੀ ਦੀ ਕਮੀ ਨਾਲ ਵੀ ਲੱਤਾਂ ਦੁਖ ਸਕਦੀਆਂ, ਪਰ 90% ਪ੍ਰੋਬਲਮ ਜਿਹੜੀ ਹੈਗੀ ਹੈ ਉਹ ਖੜੇ ਹੋ ਕੇ ਪਾਣੀ ਪੀਣ ਨਾਲ ਆਉਂਦੀ ਹੈ।
ਅੱਜ ਕੱਲ ਜਿਵੇਂ ਸਰ ਕਰੋਨਾ ਦੌਰਾਨ ਮਤਲਬ ਕਿ ਇੰਜੈਕਸ਼ਨ ਵਗੈਰਾ ਲੱਗੇ ਆ, ਉਹ ਜਿਹੜੀ ਆਹ ਪੀੜ੍ਹੀ ਹੈ, ਨੌਜਵਾਨ ਪੀੜ੍ਹੀ, ਹੁਣ ਮੰਨ ਕੇ ਚੱਲੀਏ 16 ਤੋਂ ਲੈ ਕੇ 25 ਤੱਕ, ਇਹਨਾਂ ਨੂੰ ਬੜੀਆਂ ਸਮੱਸਿਆਵਾਂ ਆ ਰਹੀਆਂ ਨੇ। ਉਹ ਐਸਿਡ ਲੈਵਲ ਵਧਿਆ ਹੈ, ਅਲਕਲਾਈਨ ਵਧਿਆ ਹੈ, ਜਾਂ ਆਪਾਂ ਕਹੀਏ ਕਿ ਉਹਦੇ ਤੋਂ ਛੁਟਕਾਰਾ ਕਿਸ ਤਰੀਕੇ ਨਾਲ Neurotherapy ਦੇ ਵਿੱਚ ਆਪਾਂ ਕੀ ਟ੍ਰੀਟਮੈਂਟ ਦੇ ਸਕਦੇ ਹਾਂ?
ਦੇਖੋ, ਜਿਹੜਾ ਕਹਿ ਦਈਏ ਵੀ ਕੋਵਿਡ ਦੇ ਇੰਜੈਕਸ਼ਨ ਨਾਲ ਹੋਇਆ, ਐਦਾਂ ਦਾ ਨਹੀਂ ਹੈ।
ਠੀਕ ਹੈ ਜੀ।
ਕੋਵਿਡ ਨੇ ਇੱਕ ਸਾਨੂੰ ਮਤਲਬ ਚੈਲੰਜ ਦਿੱਤਾ ਸੀ ਵੀ ਆਪਾਂ ਲੋਕ ਉਦੋਂ ਘਰੇ ਬੈਠੇ ਬੈਠੇ ਕੰਮ ਕਰਦੇ ਰਹੇ, ਸਾਰਾ ਦਿਨ ਫੋਨ ਦੇਖਦੇ ਰਹੇ, ਫਿਜ਼ੀਕਲੀ ਐਕਟੀਵਿਟੀ ਘਟ ਗਈ। ਜਦੋਂ ਫਿਜ਼ੀਕਲੀ ਐਕਟੀਵਿਟੀ ਦੀ ਸਮਰੱਥਾ ਘਟ ਗਈ, ਫਿਰ ਉਹਦੇ ਕਰਕੇ ਲੱਤਾਂ ਬਾਹਾਂ ਦੁਖਦੀਆਂ। ਤਾਂ Neurotherapy ਹੀ ਇੱਕ ਐਦਾਂ ਦੀ ਥੈਰੇਪੀ ਹੈ ਜਿਹੜੇ ਬਲੱਡ ਸਰਕੂਲੇਸ਼ਨ ਨੂੰ ਤੇਜ਼ ਕਰ ਸਕਦੀ ਹੈ। ਤੁਹਾਡਾ ਬਲੱਡ ਬ੍ਰੇਨ ਬੈਰੀਅਰ, ਕੋਈ ਦਵਾਈ ਦਿਮਾਗ 'ਚ ਨਹੀਂ ਜਾਂਦੀ, ਤਾਂ Neurotherapy ਦਿਮਾਗ ਦੇ ਸੈੱਲਾਂ ਨੂੰ ਵੀ ਰੀਜਨਰੇਟ ਕਰਦੀ ਹੈ ਜੇ ਡੈੱਡ ਹੋ ਰਹੇ ਆ। ਦੂਜਾ, ਸਾਰੀ ਬਾਡੀ ਦੇ ਹਰ ਪਾਰਟ ਤੇ Neurotherapy ਦਾ ਕੰਟਰੋਲ ਹੈ। ਤਾਂ ਇਹ ਥੈਰੇਪੀ ਹੈ, it's a blood circulation enhancement therapy. ਇਹ ਖੂਨ ਦੇ ਬਹਾਵ ਨੂੰ ਤੇਜ਼ ਕਰਕੇ ਟ੍ਰੀਟਮੈਂਟ ਦਿੱਤਾ ਜਾਂਦਾ ਹੈ। ਤਾਂ ਇਸ ਨਾਲ ਅਸੀਂ ਜਿਹੜਾ ਹੈਗਾ ਖੂਨ ਦੇ ਬਹਾਵ ਨੂੰ ਤੇਜ਼ ਕਰਕੇ ਰੋਗਾਂ ਨੂੰ ਨਿਦਾਨ ਕਰਦੇ ਹਾਂ।
ਓਕੇ, ਜਿਨ੍ਹਾਂ ਲੋਕਾਂ ਦੇ ਜਾਣੀ ਸ਼ੰਕਾ ਇਹ ਬੈਠੀ ਹੋਈ ਹੈ ਤਾਂ ਉਹਨਾਂ ਦੀ ਇਹ ਸ਼ੰਕਾ ਦੂਰ ਹੁੰਦੀ ਹੈ ਕਿ ਤੁਸੀਂ ਹੈਲਥ ਤੋਂ ਕੰਮ ਘੱਟ ਲਿਆ ਹੈ, ਸਰੀਰਕ ਤੌਰ ਤੇ ਮਤਲਬ ਕਿ ਥੋੜਾ ਜਿਹਾ ਉਜਾਗਰ ਹੋ।
ਨਾ ਕਿ ਲੋਕਾਂ ਨੇ ਇਹ ਕਹਿਤਾ ਵੀ ਸਾਨੂੰ ਕੋਵਿਡ ਦਾ ਟੀਕਾ ਲੱਗ ਗਿਆ, ਮੈਂ ਤਾਂ ਹੋ ਗਿਆ। ਉਹਦਾ ਜਿਹੜਾ ਇਫੈਕਟ ਹੈ 5 ਤੋਂ 10% ਆ ਸਕਦਾ ਹੈ, ਪਰ ਉਸ ਟੀਕੇ ਨੇ ਕਰੋੜਾਂ ਲੋਕਾਂ ਦੀ ਜਾਨ ਵੀ ਬਚਾਈ ਹੈ। ਇਸ ਲਈ ਆਪਾਂ ਇਹ ਕਹਿ ਦੇਣਾ ਵੀ ਇਹ ਕਿਉਂਕਿ ਸਾਇੰਸ ਔਰ ਜਿਹੜੇ ਸਾਇੰਸਦਾਨਾਂ ਨੇ ਬਹੁਤ ਵੱਡੀ ਸੋਚ ਤੋਂ ਔਰ ਰਿਸਰਚ ਤੋਂ ਬਾਅਦ ਇਹ ਇੰਜੈਕਸ਼ਨ ਲਾਂਚ ਕੀਤਾ ਸੀ। ਆਪਣੇ ਦੇਸ਼ ਨੇ, ਭਾਰਤ ਨੇ ਤਾਂ ਦੁਨੀਆ ਦੇ ਲੋਕਾਂ ਦੀ ਜਾਨ ਵੀ ਬਚਾਈ।
ਬਹੁਤ ਵਧੀਆ। ਇਹਦੇ ਨਾਲ ਹੀ ਸਰ, ਜਿਵੇਂ ਸਾਡੇ ਕੋਲੇ ਵੀ ਦਵਾਈਆਂ ਵਗੈਰਾ ਲੈਣ ਆਉਂਦੇ ਆ ਲੋਕ, ਆਮ ਵੀ ਹੈ, ਲੋਕ ਸਵੇਰੇ ਉੱਠਿਆ ਖਾਲੀ ਪੇਟ ਕੈਪਸੂਲ ਖਾਣ ਦੀ ਬੜੀ ਆਦਤ ਪਈ ਹੋਈ ਹੈ।
ਆਹ ਗੱਲ ਤੁਹਾਡੀ ਪੁਆਇੰਟ ਫੜਨ ਵਾਲਾ ਸੀ ਕਿ ਜਿਹਨੇ 5 ਤੋਂ 6 ਸਾਲ ਖਾਲੀ ਪੇਟ ਗੈਸ ਦੀ ਗੋਲੀ ਖਾ ਲਈ, ਉਹ ਨਾ ਛੱਡ ਗਿਆ।
ਉਹ ਗੋਲੀ ਨਹੀਂ ਛੁੱਟਦੀ। ਲੇਕਿਨ Neurotherapy ਨਾਲ ਪਲੱਸ ਆਯੁਰਵੈਦ ਦੇ ਟਿਪਸ ਦੇ ਨਾਲ ਆਪਾਂ ਖਾਲੀ ਪੇਟ ਦੀ ਗੋਲੀ ਛੱਡ ਸਕਦੇ ਹਾਂ। ਇੰਜ ਛੱਡਾਂਗੇ ਕਿਵੇਂ? ਆਪਾਂ ਨੂੰ ਸਵੇਰੇ ਉੱਠ ਕੇ ਅਲਕਲਾਈਨ ਚੀਜ਼ਾਂ ਲੈਣੀਆਂ ਚਾਹੀਦੀਆਂ। ਕਿਵੇਂ? ਨਾਰੀਅਲ ਪਾਣੀ ਇੱਕ, ਮਿੱਠਾ ਸੋਡਾ ਦੀ ਇੱਕ ਚੂੰਡੀ ਪਾਣੀ 'ਚ ਪਾ ਕੇ ਲੈਣਾ ਦੋ, ਤੀਜਾ ਰਾਤ ਨੂੰ ਖੀਰਾ ਵਗੈਰਾ ਜਿਹੜਾ ਰੱਖ ਦਿਓ ਛਿੱਲ ਕੇ, ਸਵੇਰੇ ਉੱਠ ਕੇ ਉਹਦਾ ਪਾਣੀ ਨਿਕਲ ਜੂਗਾ, ਸਵੇਰੇ ਉਹ ਲੈ ਸਕਦੇ ਹੋ। ਮੂਲੀ ਨੂੰ ਉਲਟਾ ਕਰਕੇ ਬੰਨ੍ਹ ਦਿਓ ਬਾਹਰ, ਉਹਦੇ 'ਚ ਰਾਤ ਨੂੰ ਨੂਣ ਲਾ ਦਿਓ, ਉਹਦੇ 'ਚ ਪਾਣੀ ਸਾਰਾ ਨਿਕਲ ਜੂ, ਉਹ ਸਵੇਰੇ ਉੱਠ ਕੇ ਖਾਓ। ਕੱਲੀ ਮੂਲੀ ਸਵੇਰੇ ਖਾਵਾਂਗੇ ਗੈਸ ਬਣਾਊਗੀ, ਪਰ ਜੇ ਉਹਦੇ 'ਚੋਂ ਪਾਣੀ ਕੱਢਤਾ, ਨਮਕ ਲਾ ਕੇ ਟੰਗਤਾ, ਫਿਰ ਉਹ ਪਿਓਰ ਅਲਕਲਾਈਨ ਬਣ ਜਾਂਦਾ, ਉਹ ਤੁਹਾਡੀ ਗੈਸ ਤੇਜ਼ਾਬ ਨੂੰ ਦੂਰ ਕਰੂਗੀ। ਚੌਥੀ ਚੀਜ਼ ਹੈ ਚੀਆ ਸੀਡ, ਇਹ ਵੀ ਤੁਹਾਡੀ ਗੈਸ ਤੇਜ਼ਾਬ ਨੂੰ ਦੂਰ ਕਰਦੀ ਹੈ। ਸੋ ਇਹਦੇ ਨਾਲ ਨਾਲ ਸਵੇਰੇ ਉੱਠ ਕੇ ਪਾਣੀ ਪੀਣਾ, ਸੈਰ ਕਰਨਾ, ਐਕਸਰਸਾਈਜ਼ ਕਰਨਾ, ਇਹ ਜਦੋਂ ਆਪਾਂ ਉਛਲ ਕੂਦ ਕਰਦੇ ਹਾਂ ਗੈਸ ਡਿਸਚਾਰਜ ਹੁੰਦੀ ਹੈ ਤੁਹਾਡੇ ਅੰਦਰ, ਨਹੀਂ ਤਾਂ ਬੈਠੇ ਹੀ ਰਹਿੰਦੇ ਆ, ਬੈਠੇ ਬੈਠੇ ਪਾਣੀ ਪੀ ਲਿਆ, ਫਿਰ ਚਾਹ ਪੀ ਲਈ, ਫਿਰ ਫਟਾਫਟ ਚਲੇ ਗਏ। ਤੋ ਇਹਨਾਂ ਚੀਜ਼ਾਂ ਦੇ ਨਾਲ ਅਗਰ ਆਪਾਂ ਅਲਕਲਾਈਨ ਚੀਜ਼ਾਂ ਲਵਾਂਗੇ, ਅਲਕਲਾਈਨ ਚੀਜ਼ਾਂ ਕਿਹੜੀਆਂ? ਦੋ ਤਿੰਨ ਚੀਜ਼ਾਂ ਹੈ, ਖੀਰਾ ਹੋ ਗਿਆ, ਮਿੱਠਾ ਸੋਡਾ ਹੋ ਗਿਆ ਔਰ ਜਿਹੜਾ ਹੈਗਾ ਤੁਹਾਡਾ ਨਾਰੀਅਲ ਪਾਣੀ। ਇਹ ਤਿੰਨ ਚੀਜ਼ਾਂ ਹੀ ਅਲਕਲਾਈਨ ਹੈ, ਕਿਉਂਕਿ ਸਾਰੇ ਜਿਹੜੇ ਜੂਸ ਹੈ, ਜਿਹਨੂੰ ਭੋਜਨ ਨੂੰ ਪਚਾਉਣ ਵਾਲੇ ਜੂਸ ਨਿਕਲਦੇ ਆ, ਇਹ ਸਾਰੇ ਜੂਸ ਜਿਹੜੇ ਹੈਗੇ ਆ ਉਹ ਅਲਕਲਾਈਨ ਹੈ, ਜਿਹਨੂੰ ਡਾਈਜੈਸਟਿਵ ਐਂਜ਼ਾਈਮਸ ਕਹਿੰਦੇ ਆ। ਚਾਹੇ ਉਹ ਪੈਨਕ੍ਰੀਆਸ ਚੋਂ ਕੱਢਦੇ ਆ, ਮੂੰਹ ਤੋਂ ਇਸ ਜਿਹੜੇ ਗਲੈਂਡਸ ਹੈਗੇ ਆ, ਸਲਾਈਵਰੀ ਗਲੈਂਡ, ਉੱਥੋਂ ਹੀ ਟਾਈਲਿਨ ਨਿਕਲਣਾ ਸ਼ੁਰੂ ਹੋ ਜਾਂਦਾ ਜਿਹੜੇ ਕਾਰਬੋਹਾਈਡਰੇਟ ਨੂੰ ਪਚਾਉਂਦਾ। ਇਸੇ ਤਰ੍ਹਾਂ ਲੀਵਰ ਚੋਂ ਜਿਹੜਾ ਨਿਕਲਦਾ ਟ੍ਰਿਪਸਿਨ, ਕਾਈਮੋਟ੍ਰਿਪਸਿਨ ਦੇ ਵਿੱਚ ਟਰਾਂਸਫਰ ਹੋ ਕੇ ਫੈਟ ਨੂੰ ਡਾਈਜੈਸਟ ਕਰਦਾ। ਸੋ ਜਿੰਨੇ ਸਾਡੇ ਡਾਈਜੈਸ਼ਨ ਨੂੰ ਕੱਢਣ ਵਾਲੇ ਜੂਸ ਹੈ ਉਹ ਸਾਰੇ ਅਲਕਲਾਈਨ ਹੁੰਦੇ ਆ। ਤਾਂ ਅਸੀਂ ਜਿੰਨੀਆਂ ਚੀਜ਼ਾਂ ਲੈਂਦੇ ਆ, ਚਾਹ, ਦੁੱਧ, ਰੋਟੀ, ਸਬਜ਼ੀ, ਸਾਰੀਆਂ ਚੀਜ਼ਾਂ ਐਸਿਡਿਕ ਹੈ। ਤਾਂ ਸਾਡੇ ਨਿਊਟਰਲ ਕਰਨ ਵਾਸਤੇ ਸਾਨੂੰ ਅਲਕਲਾਈਨ ਚੀਜ਼ਾਂ ਦਾ ਸੇਵਨ ਕਰਨਾ ਚਾਹੀਦਾ।
ਬਹੁਤ ਵਧੀਆ, ਬਹੁਤ ਵਧੀਆ। ਆਹ ਸੋਹਣਾ ਮਤਲਬ ਕਿ ਜਵਾਬ ਹੋ ਗਿਆ ਸਰ, ਕਿਉਂਕਿ 70-80% ਲੋਕ ਜਿਹੜੇ ਨੇ ਐਸਿਡ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਨੇ। ਚਾਹ ਛੱਡ ਨਹੀਂ ਸਕਦਾ ਕੋਈ, ਤਲੀਆਂ ਚੀਜ਼ਾਂ ਛੱਡ ਨਹੀਂ ਸਕਦਾ, ਜਿੰਨਾ ਮਰਜ਼ੀ।
ਪੰਜਾਬ ਵਰਗੇ ਇਲਾਕੇ ਚਾਹ ਛੱਡਣਾ ਤਾਂ ਭੁੱਲ ਜਾਓ, ਪਰ ਪਾਣੀ ਜਦੋਂ ਅਲਕਲਾਈਨ ਲੈ ਲਿਆ, ਸੈਰ ਕਰ ਲਈ, ਉਦੋਂ ਬਾਅਦ ਚਾਹ ਪੀ ਲੈਣੇ ਤਾਂ ਮਾੜੀ ਨਹੀਂ ਹੈ। ਠੀਕ ਹੈ, ਉਦੋਂ ਬਾਅਦ ਨਹੀਂ ਮਾੜੀ।
ਠੀਕ ਠੀਕ
ਪਰ ਜੇ ਤੜਕੇ ਉੱਠਣ ਸਾਰ ਹੀ ਬੈੱਡ ਤੋਂ ਉੱਠੇ ਤੇ ਬੈੱਡ ਤੇ ਪੈਰ ਹੀ ਤਾਂ ਥੱਲੇ ਲਾਉਣਾ, ਚਾਹ ਦਾ ਘੁੱਟ ਅੰਦਰ ਜਾਵੇ, ਉਹ ਮਾੜਾ। ਠੀਕ ਹੈ ਜੀ,
ਬਹੁਤ ਬਹੁਤ ਵਧੀਆ, ਬਹੁਤ ਵਧੀਆ ਜੀ, ਧੰਨਵਾਦ ਜੀ। ਸਭ ਨੂੰ ਬੇਨਤੀ ਹੈ ਕਿ ਡਾਕਟਰ ਸਾਹਿਬ ਨੇ ਜੋ ਟਿਪਸ ਦਿੱਤੇ ਹੈ ਇਹ ਅਜਮਾ ਲਓ, ਤਾਂ ਐਸਿਡ ਰੋਗਾਂ ਤੋਂ ਜਿਹੜਾ ਹੈ ਤੁਹਾਡਾ ਛੁਟਕਾਰਾ ਹੋ ਜਾਊਗਾ। ਬਹੁਤ ਬਹੁਤ ਧੰਨਵਾਦ ਜੀ।
ਬਹੁਤ ਧੰਨਵਾਦ, thank you.